ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਵੱਛੀਆਂ ਵਿਕਾਊ ਆ ਜੀ ਚਾਰ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਇਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਬਾਈ ਧਰਮਿੰਦਰ ਸਿੰਘ ਹੈਗਾ।
ਹਾਂਜੀ।
ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ। ਤਪਾ ਭਦੌੜ ਰੋਡ ਤੇ ਆਪਣਾ ਪਿੰਡ ਹੈਗਾ ਇਹ ਸੰਧੂ ਕਲਾਂ।
ਠੀਕ ਹੈ ਜੀ। ਅੱਜ ਬਾਈ ਕਿੰਨੀਆਂ ਬੱਸਾਂ ਆਪਣੇ ਕੋਲ?
ਆਪਣੇ ਕੋਲੇ ਬਾਈ ਆਹ ਚਾਰ ਨਗ ਸੀਗੇ ਅੱਜ, ਇੱਕ ਬੈਗੀ ਸੀਗੀ ਜਰਸੀ ਵੱਛੀ ਵਿੱਚੋਂ ਤੇ ਆਹ ਤਿੰਨ ਨਗ ਆਪਣੇ ਕੋਲੇ ਵਿਕਰੀ ਵਾਲੇ ਹੈਗੇ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਦੱਸੋ ਜਾਣਕਾਰੀ ਪਹਿਲੀ ਦੀ।
ਇਹ ਬਾਈ ਯਾਰ ਐ ਮੰਨ ਕੇ ਚਲੋ ਵੀ 10 ਤੋਂ 11 ਮਹੀਨਿਆਂ ਦਾ ਬੱਚਾ ਹੈਗਾ।
ਹਾਂਜੀ।
ਬੱਚੇ ਦੀ ਕੁਆਲਿਟੀ ABS ਦੇ ਰਮਾਡਾ ਬੋਲ ਦੀ ਵੱਛੀ ਹੈਗੀ, ਫੇਸ ਦੀ ਬਿਊਟੀ, ਢਾਂਚਾ, ਸਟਰਕਚਰ ਦੇਖਿਓ ਵੱਛੀ ਦਾ ਉੱਪਰ ਤੋਂ।
ਹਾਂਜੀ। ਠੀਕ ਹੈ ਜੀ।
ਹਾਈਟ ਲੈਂਥ ਬਹੁਤ ਚੰਗੀ ਹੈਗੀ, ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ।
ਹਾਂਜੀ। ਠੀਕ ਆ, ਲਿਓ ਜੀ।
ਉਵੇਂ ਕੋਈ ਬਾਹਲਾ ਮੁੱਲ ਨਹੀਂ, ਆਮ ਮੰਨ ਕੇ ਚੱਲੋ ਵੀ ਕੋਈ ਨਾ 30 ਆ ਨਾ 28 ਆ, 25,000 ਰੁਪਿਆ ਮੁੱਲ ਆ ਤੇ ਜਿਹੜੀ ਵੇਚਣ ਵਾਲੀ ਗੱਲ ਆ 23,000 ਰੁਪਏ ਦੀ ਵੱਛੀ ਦੇ ਦਾਂਗੇ ਆਪਾਂ ਇਹ।
ਹਾਂਜੀ। ਠੀਕ ਹੈ ਜੀ, 23,000।
ਤੇ ਥਣ ਚੱਲੇ ਚਾਰ ਹੀ, ਐਕਸਟਰਾ ਫੋਟ ਨਾ ਸ਼ਾਂਖ ਭੋਰਾ ਵੀ ਨਹੀਂ ਕੋਈ।
ਠੀਕ ਆ, ਮਾੜੇ ਦਿਖਾ ਦਿਓ ਥਣ ਮਾੜੇ ਬੰਨ ਦਿਓ।
ਬਾਕੀ ਆਪਾਂ ਬੰਨ ਕੇ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਰੰਗ ਰੂਪ ਬਿਊਟੀ ਬਹੁਤ ਜ਼ਿਆਦਾ ਚੰਗੀ ਹੈਗੀ ਵੱਛੀ ਦੀ।
ਠੀਕ ਹੈ ਜੀ। ਲੋ ਭਰਾ, ਬਾਈ ਨੇ ਰੇਟ ਆਪਾਂ ਨੂੰ ਦੱਸਤਾ 23,000 ਰੁਪਇਆ।
ਹਾਂਜੀ, ਬਸ ਥਣਾਂ ਥੁਣਾ ਦੀ ਤਾਂ ਗਾਰੰਟੀ ਹੋਊ, ਚਾਰ ਹੀ ਥਣ ਹੋਣਗੇ, ਐਕਸਟਰਾ ਹੋਰ ਸ਼ਾਂਖ ਨਹੀਂ ਹੋਊ ਕਿਸੇ ਜਾਨਵਰ ਦੇ।
ਠੀਕ ਹੈ ਜੀ। ਮਾੜਾ ਜਿਹਾ ਰੋਕ ਦੇ ਤਾਂ ਕਰ ਲਓ ਕੰਟਰੋਲ। ਲੋ ਮਜ਼ਾ।
ਖੁੱਲੀਆਂ ਆਈਆਂ ਉਹਦਾ ਕਰਕੇ ਥੋੜਾ ਜਿਹਾ ਡਰਦੀਆਂ ਨੇਗੀਆਂ।
ਠੀਕ ਹੈ ਜੀ, ਠੀਕ।
ਹਾਂ, ਆਪਣੇ ਕੋਲੇ ਫੁੱਲ ਵੀਡੀਓ ਹੈਗੀ ਜਿੱਥੋਂ ਲਈਆਂ ਹੋਈਆਂ ਇਹ ਆਪਣੀਆਂ।
ਲੋ ਭਰਾ। ਠੀਕ ਹੈ ਜੀ। ਹਾਂਜੀ ਬਾਈ, 2 ਨੰਬਰ।
ਇਹ ਬਾਈ 11 ਤੋਂ 12 ਮਹੀਨੇ ਦੇ ਵਿਚਕਾਰ ਏਜ ਹੈਗੀ ਵੱਛੀ ਦੀ। ਫੇਸ ਦੀ ਬਿਊਟੀ ਦੇਖ, ਰਾਈਫਲ ਬੋਲ ਦੀ ਵੱਛੀ ਹੈਗੀ, ਉੱਪਰ ਦੀ ਟੌਪ ਲਾਈਨ ਸਿੱਧੀ ਆ, ਬਰੀਕੀ ਇੰਨੀ ਕੁ ਜ਼ਿਆਦਾ ਆ, ਬੈਕ ਸਾਈਡ ਤੋਂ ਪਿੱਠ ਪੁੜੇ ਦੀ ਚੌੜਾਈ ਦੇਖ।
ਹਾਂਜੀ। ਠੀਕ ਆ। ਹਾਂਜੀ। ਹਾਂਜੀ। ਠੀਕ ਹੈ ਜੀ।
ਥੱਲੇ ਚਾਰ ਹੀ ਥਣ, ਐਕਸਟਰਾ ਫੋਰ ਸ਼ਾਂਕ ਤਾਂ ਹੈ ਹੀ ਨਹੀਂ।
ਠੀਕ ਹੈ ਜੀ।
ਰੰਗ ਰੂਪ ਬਹੁਤ ਜ਼ਿਆਦਾ ਬਰੀਕੀ ਵਾਲਾਗਾ, ਥੱਲੇ ਪੇਟਾ ਪੂਟਾ ਬਹੁਤ ਜ਼ਿਆਦਾ ਚੌੜਾਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੱਛੀ ਦਾ ਢਾਂਚਾ ਦੇਖ ਲਾ ਹੁਣ।
ਇਹਦਾ ਰੇਟ ਭਰਾ ਜਾਇਜ਼ ਆ,
ਇਹਦਾ ਮੁੱਲ 25,000 ਰੁਪਏ, ਚਾਹੇ 28 ਕਰਾ ਲਓ 27 ਕਰਾ ਲਓ, 25 ਦੀ ਦੇ ਦਾਂਗੇ।
ਇਹ 25,000। ਠੀਕ ਹੈ ਜੀ।
ਹਾਂਜੀ,
ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। 2 ਨੰਬਰ ਸੀ ਇਹ। ਠੀਕ ਹੈ ਜੀ।
ਤੇ ਅੱਗੇ ਆ ਗਈ ਆਪਣੇ ਕੋਲੇ 3 ਨੰਬਰ ਜੀ।
ਹਾਂਜੀ, 3 ਨੰਬਰ ਦੱਸੋ ਜੀ ਇਹਦੀ ਜਾਣਕਾਰੀ, ਕਿੰਨੀ ਉਮਰ ਆ, ਕੀ ਗੱਲਬਾਤ ਆ?
ਇਹਦੀ 13 ਤੋਂ 14 ਮਹੀਨੇ ਏਜ ਹੈਗੀ, ਟੀਕੇ ਦੇ ਤਿਆਰ ਆ ਬਿਲਕੁਲ। ਹੀਟ ਦੇ ਵਿੱਚ ਕੋਈ 5-7 ਦਿਨਾਂ ਚ ਚਾਹੇ ਆ ਜੇ ਤੇ ਟੀਕਾ ਲੈਣ ਨੂੰ ਤਿਆਰ ਆ ਕਿ ਕੱਦ ਕਾਠ, ਢਾਂਚਾ, ਸਟਰਕਚਰ, ਬਿਊਟੀ, ਹਾਈਟ ਲੈਂਥ ਪੂਰੀ ਫੁੱਲ ਆ, ਬਾਡੀ weight ਪੂਰਾ ਚੰਗਾ ਹੈਗਾ।
ਹਾਂਜੀ। ਠੀਕ ਆ। ਠੀਕ ਆ। ਹਾਂਜੀ।
ਬਾਕੀ ਰੰਗ ਰੂਪ ਤੇ ਬਿਊਟੀ ਚੰਗੀ ਆ, ਰਮਾਡਾ ਬੋਲ ਦੀ ਵੱਛੀ ਆ ਵੀ।
ਰਮਾਡਾ ਬੁੱਲ ਦੀ।
ਹਾਂਜੀ, ਵੱਛੀ ਦਾ ਫੇਸ ਦੇਖਿਓ, ਪੂਰੀ ਜਾਨ ਜਾਂਦ ਸੰਭੀ ਪਲੀ ਵੱਛੀ ਹੈਗੀ।
ਠੀਕ ਆ। ਠੀਕ ਆ। ਠੀਕ ਆ ਜੀ।
ਆਪਣੇ ਕੋਲੇ ਫੁੱਲ ਵੀਡੀਓ ਹੈਗੀ ਆ ਇਹਦੀ ਫਾਰਮ ਦੀ ਇਹਨਾਂ ਦੀ।
ਠੀਕ ਆ ਜੀ। ਤੇ ਇਹਦਾ ਰੇਟ ਭਰਾ?
ਐਕਸਟਰਾ ਫੋਰ ਸ਼ਾਂਕ ਹੈ ਨੀ ਗੀ। ਇਹਦਾ ਮੁੱਲ 30 ਆ, ਇਹ 28 ਦੀ ਦੇ ਦਾਂਗੇ ਜੀ ਆਪਾਂ।
ਇਹ 28,000 ਲੋ ਭਰਾ, ਚੈੱਕ ਕਰ ਸਕਦੇ ਹੋ।
ਹਾਂਜੀ,
ਠੀਕ ਹੈ ਜੀ, ਚਾਰ ਹੀ ਥਣ। ਹਾਂਜੀ, ਜਰਸੀ।
ਇਹ ਬੈਗੀ ਜੀ।
ਠੀਕ ਆ।
ਹਾਂਜੀ,
ਇਹ ਕਿੰਨੇ ਦੀ ਵਿਕੀ ਡਾਕਟਰ ਆ?
ਇਹ ਬਾਈ 37,000 ਰੁਪਏ ਦੀ ਦਿੱਤੀ ਆਪਾਂ, ਖੀਰਾ ਬੱਚਾ ਸੀਗਾ ਵੀ।
ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਚੰਗਾ ਰਿਕਾਰਡ ਸੀਗਾ ਇਹਦਾ ਵੱਛੀ ਦਾ।
37,000 ਦੀ ਸੇਲ ਹੋ ਗਈ ਭਰਾ ਇਹ।
ਹਾਂ,
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ, ਬਹੁਤ ਵਧੀਆ ਪੀਸ ਸੀ। ਠੀਕ ਹੈ। ਇਹ ਬਾਈ ਕਿਵੇਂ ਸੀ ਊਂ ਫਿਰ ਵੀ ਮਾੜੀ ਮੋਟੀ ਜਾਣ ਜਾਣ
ਇਹ ਟੀਕੇ ਦੇ ਕਾਬਲ ਸੀਗਾ, ਜੱਗ ਦੀ ਵੱਛੀ ਹੈਗੀ ਤੇ ਰਿਕਾਰਡ ਇਹਦਾ ਵੀ ਬਹੁਤ ਚੰਗਾ ਸੀਗਾ।
ਠੀਕ ਠੀਕ ਹੈ ਜੀ। ਲਓ ਭਰਾ।
ਹਾਂਜੀ, ਤੇ ਬਾਕੀ ਜੇ ਕੋਈ ਤਿੰਨੇ ਵੱਛੀਆਂ ਇਕੱਠੀਆਂ ਲਊਗਾ 75 ਬਣਦਾਗਾ, 76, 70,000 ਰੁਪਏ ਦੇ ਵਿੱਚ 200 ਕਿਲੋਮੀਟਰ ਦੀ ਪਹੁੰਚ ਫ੍ਰੀ ਦੇ ਦਾਂਗੇ ਆਪਾਂ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮੈਂ
ਤਿੰਨੇ ਨਗਾਂ ਦੀ ਪਹੁੰਚ ਫ੍ਰੀ ਦੇ ਦਾਂਗੇ 200 ਕਿਲੋਮੀਟਰ ਦੀ 70,000 ਚ।
ਠੀਕ ਹੈ ਜੀ, ਠੀਕ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.